ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਅੱਜ ਭੈਣਾਂ ਵਾਸਤੇ ਲਿਆ ਰਹੇ ਹਾਂ ਆਹ ਅਨਮੋਲ ਤੋਹਫੇ, ਬੜੇ ਸੋਹਣੇ ਸੋਹਣੇ, ਬੜੇ ਪਿਆਰੇ ਪਿਆਰੇ ਸੂਟ। ਇਹ ਵੀਡੀਓ ਮਿਸ ਨਾ ਕਰਿਓ, ਕਿਉਂ ਸੂਟ ਬੜੇ ਸ਼ਾਨਦਾਰ ਆ। ਜਿਨ੍ਹਾਂ ਦੇ ਘਰੇ ਵਿਆਹ ਸ਼ਾਦੀ ਆ ਜਾਂ ਜਿਨ੍ਹਾਂ ਨੇ ਥੋਕ ਰੇਟ ਤੇ ਕੱਪੜੇ ਲੈਣੇ ਆ, ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਬਸ ਵੀਡੀਓ ਮਿਸ ਨਾ ਕਰਿਓ, ਦੇਖਿਓ ਜ਼ਰੂਰ। ਬੜੇ ਸ਼ਾਨਦਾਰ ਸੂਟਾਂ ਦੀ, ਬੜੇ ਸੋਹਣੇ ਸੋਹਣੇ ਸੂਟਾਂ ਦੀ, ਪੰਜਾਬੀਆਂ ਦੀ ਸ਼ਾਨ, ਸੋਹਣੇ ਸੋਹਣੇ ਸੂਟ, ਸ਼ਾਨਦਾਰ ਸੂਟਾਂ ਦੀ ਵੀਡੀਓ ਲਿਆ ਰਹੇ ਹਾਂ ਜੀ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਹੋਲਸੇਲ 'ਚ ਕੱਪੜੇ ਲੈਣੇ ਆ ਜੀ, ਉਹਨਾਂ ਵਾਸਤੇ ਵੀਡੀਓ ਇਹ। ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ। ਵੀਡੀਓ ਨੂੰ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। ਦੇਖੋ ਕੈਸੇ ਕੈਸੇ ਸੁੰਦਰ ਸੂਟ ਲਿਆ ਰਹੇ ਹਾਂ ਜੀ। ਕਮਾਲ ਹੋ ਗਈ, ਕਮਾਲ ਹੋ ਗਈ। ਬਸ ਵੀਡੀਓ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। ਬੜੇ ਸੋਹਣੇ ਸੂਟ, ਬੜੇ ਪਿਆਰੇ ਸੂਟ, ਬੜੇ ਸ਼ਾਨਦਾਰ ਸੂਟ। ਲੈ ਭੈਣੇ, ਸੂਟ ਖੋਲ੍ਹ ਕੇ ਦਿਖਾ ਭੈਣਾਂ ਨੂੰ। ਸਤਿ ਸ੍ਰੀ ਅਕਾਲ ਜੀ। ਇੰਨੇ ਸੁੰਦਰ ਸੂਟ ਕਦੀ ਨਹੀਂ ਲੈ ਕੇ ਆਏ, ਜਿੰਨੇ ਸੂਟ ਸੁੰਦਰ ਅੱਜ ਲਿਆ ਰਹੇ ਹਾਂ ਜੀ। ਆਹ ਦੇਖੋ ਪੀਸ, ਬਹਿ ਜਾ ਬਹਿ ਜਾ ਹੋਈ ਪਈ ਆ। ਵਾਹ ਜੀ ਵਾਹ, ਜੋ ਸੇਮ ਟੂ ਸੇਮ ਮਾਡਲ ਨੇ ਸੂਟ ਪਹਿਨਿਆ ਹੋਇਆ, ਡਿੱਟੋ ਸੂਟ ਆ ਜੀ। ਨਾਲੇ ਸਭ ਤੋਂ ਪਹਿਲਾਂ ਅੱਜ ਮੁਬਾਰਕਾਂ ਭੈਣਾਂ ਨੂੰ। ਅੱਜ ਜੱਸੀ ਪੁੱਤਰ ਨੇ ਫੋਨ ਵੀ ਲੈ ਕੇ ਦਿੱਤਾ ਪਾਪਾ ਨੂੰ। ਕਹਿੰਦਾ, "ਪਾਪਾ, ਥੋੜੇ ਇਸ ਵੀਡੀਓ ਨਹੀਂ ਸੋਹਣੀ ਬਣਦੀ।" ਅੱਜ ਆਪਾਂ ਐਪਲ ਦੇ ਫੋਨ 'ਚ ਵੀਡੀਓ ਬਣਾ ਰਹੇ ਹਾਂ ਜੀ। ਆਹ ਦੇਖੋ, ਸੂਟ ਦੇਖੋ, ਵਾਹ ਜੀ ਵਾਹ, ਕੰਮ ਦੇਖੋ ਕਿੰਨਾ ਸ਼ਾਨਦਾਰ ਆ, ਸਾਰਾ ਹੀ ਹੈਂਡ ਵਰਕ ਹੈ ਜੀ। ਆਹ ਬਾਜੂ ਕਿੰਨੇ ਸੁੰਦਰ ਬਣੇ ਹੋਏ ਆ ਜੀ। ਓਰੀਜਨਲ ਫੁੱਲ ਪਿਓਰ ਦਾ ਸੂਟ ਆ ਜੀ। ਵਧੀਆ ਚਿਨੌਨ ਦੀ ਚੁੰਨੀ ਆ ਜੀ। ਸਰਦਾਰਨੀਆਂ ਵਾਸਤੇ ਸੂਟ ਆ ਜੀ। ਜਿਹੜੀਆਂ ਚੰਗੀਆਂ ਸਰਦਾਰਨੀਆਂ, ਚੰਗੇ ਚੰਗੇ ਪਰਿਵਾਰ ਦੀਆਂ ਮੈਂਬਰ, ਉਹਨਾਂ ਵਾਸਤੇ ਸੂਟ ਆ ਜੀ। ਕਰੋ ਵੀਡੀਓ ਨੂੰ ਸ਼ੇਅਰ ਤੇ ਪੇਜ ਨੂੰ ਲਾਈਕ। ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਲਿਆ ਭੈਣਾ, ਅਗਲਾ ਸੂਟ ਲੈ ਕੇ ਆਓ। ਆਹੀ ਖੋਲ੍ਹ ਦੋ, ਆਹੀ। ਆਹ ਦੇਖੋ, ਡਬਲ ਕੰਮ ਹੋਇਆ ਹੋਇਆ ਜੀ। ਕ੍ਰਸ਼ ਦਾ ਸੂਟ ਆ ਜੀ। ਇੰਨਾ ਵਧੀਆ ਸੂਟ ਨਹੀਂ ਕਦੀ ਮਿਲਣਾ ਜੀ। ਐਨ ਕਿੰਨਾ ਸੋਹਣਾ ਸੂਟ ਹੈ ਜੀ। ਵਾਹ ਜੀ ਵਾਹ, ਵਾਹ ਜੀ ਵਾਹ। ਚਮ ਚਮ ਕਰਦਾ, ਸਿਤਾਰਿਆਂ ਦੇ ਜੜਿਆ ਹੋਇਆ ਸੂਟ ਹੈ ਜੀ। ਕੰਮ ਦੇਖੋ, ਕੈਸੇ ਕੈਸੇ ਕੰਮ ਹੈ ਜੀ।
ਕਲਰ ਵੀ ਬਿਲਕੁਲ ਨਿਊ ਤਿਆਰ ਕੀਤਾ ਜੀ। ਉਹ ਦੇਖੋ, ਬਾਜੂ ਤਿਆਰ ਹੋਏ ਹੋਏ ਆ ਜੀ। ਫੁੱਲ ਪਿਓਰ ਦੀ ਸਲਵਾਰ ਹੈ ਜੀ। ਚੁੰਨੀ ਦਾ ਤਾਂ ਕਹਿਣਾ ਹੀ ਕਿਆ ਜੀ। ਵਾਹ ਜੀ ਵਾਹ, ਡਬਲ ਪੱਲਾ ਤਿਆਰ ਕੀਤਾ ਹੋਇਆ ਚੁੰਨੀ ਦਾ, ਜਿਸ ਤਰ੍ਹਾਂ ਕਮੀਜ਼ ਦਾ ਤਿਆਰ ਕੀਤਾ ਗਿਆ। ਆਹ ਦੇਖੋ, ਫੁੱਲ ਪਿਓਰ ਦੀ ਸਲਵਾਰ ਹੈ ਜੀ। ਬਸ ਵੀਡੀਓ ਨੂੰ ਸ਼ੇਅਰ ਕਰੋ, ਪੇਜ ਨੂੰ ਲਾਈਕ ਕਰੋ। ਜਿਹੜੀਆਂ ਮੇਰੀਆਂ NRI ਭੈਣਾਂ ਵਾ ਕੈਨੇਡਾ, ਇੰਗਲੈਂਡ, ਅਮਰੀਕਾ, ਆਸਟ੍ਰੇਲੀਆ ਤੋਂ, ਜਾਂ ਜਿਹੜੀਆਂ ਚੰਗੇ ਚੰਗੇ ਘਰਾਂ ਦੀਆਂ ਸਰਦਾਰਨੀਆਂ, ਉਹਨਾਂ ਵਾਸਤੇ ਸੂਟ ਤਿਆਰ ਕੀਤਾ ਗਿਆ ਜੀ ਇਹ। ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਲਿਆਓ ਜੀ, ਹੁਣ ਅਗਲਾ ਪੀਸ ਲਿਆ ਰਹੇ ਹਾਂ ਜੀ। ਬਸ ਤੁਸੀਂ ਵੀਡੀਓ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਪੁੱਛ ਲਓ ਕੱਪੜਾ ਭਾਈ। ਦੇਖੋ ਗਲ ਕਿੰਨਾ ਸੁੰਦਰ ਤਿਆਰ ਕੀਤਾ ਗਿਆ। ਫੁੱਲ ਪਿਓਰ ਦਾ ਸੂਟ ਹੈ ਜੀ ਇਹ। ਸਲਵਾਰ ਤੇ ਸਾਰੀਆਂ ਬੂਟੀਆਂ ਤਿਆਰ ਕੀਤੀਆਂ ਗਈਆਂ, ਪੂਰੀ ਪੌਣੀ ਬਾਜੂ ਆ ਜੀ। ਬਸ ਦੇਖਣ ਵਾਲੀ ਚੀਜ਼ ਤਾਂ ਜੀ ਚੁੰਨੀ ਆ, ਚੁੰਨੀ ਆ। ਵਾਹ ਜੀ ਵਾਹ, ਇੰਨੀ ਸੋਹਣੀ ਚੁੰਨੀ, ਇੰਨੀ ਪਿਆਰੀ ਚੁੰਨੀ ਕਦੀ ਨਹੀਂ ਮਿਲਣੀ। ਅੱਠ ਸੂਟਾਂ ਨਾਲ ਤਿਆਰ ਕੀਤੀ ਗਈ ਚੁੰਨੀ ਇਹ। ਜਿਹੜਾ ਮਰਜ਼ੀ ਪਲੇਨ ਸੂਟ ਲੈ ਲਓ, ਪਰ ਚੁੰਨੀ ਇਹ ਸੂਟ ਦੇ ਨਾਲ ਹੀ ਤਿਆਰ ਕੀਤੀ ਗਈ ਆ ਜੀ। ਅਨਮੋਲ ਹੀਰੇ, ਵਾਹ ਜੀ ਵਾਹ, ਰਾਜੇ ਮਹਾਰਾਜਿਆਂ ਦੇ ਸੂਟ, ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਬਸ ਵੀਡੀਓ ਨੂੰ ਸ਼ੇਅਰ ਕਰਨ ਵਾਲਾ ਬਟਨ ਦੱਬ ਕੇ ਰੱਖੋ ਜੀ। ਬੜੇ ਸੋਹਣੇ ਸੋਹਣੇ ਤੋਹਫੇ ਲਿਆ ਰਹੇ ਆ ਜੀ, ਬੜੇ ਸੋਹਣੇ ਸੋਹਣੇ ਤੋਹਫੇ ਲਿਆ ਰਹੇ ਆ ਜੀ। ਬਸ ਵੀਡੀਓ ਸ਼ੇਅਰ ਕਰੀ ਚੱਲੋ। ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਸੂਟ ਬੜੇ ਸ਼ਾਨਦਾਰ ਲਿਆ ਰਹੇ ਆ ਜੀ, ਬੜੇ ਸੋਹਣੇ ਪੀਸ, ਬੜੇ ਸੋਹਣੇ ਪੀਸ। ਵਾਹ ਜੀ ਵਾਹ, ਕਮਾਲ ਹੋ ਗਈ, ਕਮਾਲ ਹੋ ਗਈ। ਦਬਕੇ ਦੇ ਲਖਨਊ ਵਾਲੇ ਪੀਸ। ਦੇਖੋ ਕੈਸਾ ਦੁਪੱਟਾ, ਕੈਸਾ ਸੋਹਣਾ ਸੂਟ। ਦਿਲ ਕਰਦਾ ਵੀ ਇੱਕ ਵੀ ਨਾ ਵੇਚਾਂ ਬਈ, ਆਪਣੀਆਂ ਧੀਆਂ ਵਾਸਤੇ ਘਰੇ ਹੀ ਰੱਖ ਲਵਾਂ। ਇੰਨੇ ਸੋਹਣੇ ਸੂਟ ਹੈ, ਪਰ ਵੇਚਣੇ ਪੈਣੇ ਆ, ਵਪਾਰ ਵੀ ਕਰਨਾ ਜੀ। ਦੇਖੋ ਦੁਪੱਟਾ ਤਿਆਰ ਕੀਤਾ ਗਿਆ। ਬਸ ਵੀਡੀਓ ਨੂੰ ਸ਼ੇਅਰ ਕਰਨ ਵਾਲਾ ਬਟਨ ਦੱਬ ਕੇ ਰੱਖੋ ਜੀ। ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਇੱਕੋ ਇੱਕ ਦੁਕਾਨ ਹੈ ਜੱਸੀ ਦੀ ਹੱਟੀ, ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ ਸ਼ਹਿਰ।
ਇੱਕ ਜੇ ਵਾਈਟ ਪੀਸ ਕੱਢੋ, ਬੜਾ ਸੋਹਣਾ ਹੈ। ਵਾਈਟ ਪੀਸ ਵੀ ਫੋਟੋ ਵੀ ਵੇਖ ਲਓ।
ਆਹ ਦੇਖੋ ਕਿੰਨੇ ਕਿੰਨੇ ਸੋਹਣੇ ਪੀਸ ਆ ਜੀ, ਕਦੀ ਪੀਸ ਨਹੀਂ ਮਿਲਣੇ ਐਸੇ ਐਸੇ ਸੁੰਦਰ। ਕਰੋ ਵੀਡੀਓ ਨੂੰ ਸ਼ੇਅਰ। ਦੇਖੋ ਕੈਸੇ ਕੈਸੇ ਪੀਸ ਆ, ਜਿਹੜਾ ਮਾਡਲ ਨੇ ਕਲਰ ਪਾਇਆ ਹੋਇਆ, ਸੇਮ ਟੂ ਸੇਮ ਉਹੀ ਪੀਸ ਤਿਆਰ ਕੀਤਾ ਗਿਆ ਜੀ। ਵੀਡੀਓ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। ਵਾਹ ਜੀ ਵਾਹ, ਦੁਪੱਟਾ ਵੀ ਦੇਖੋ ਕੈਸਾ ਸੁੰਦਰ ਤਿਆਰ ਕੀਤਾ ਗਿਆ ਜੀ।
ਸਾਰਾ ਹੀ ਹੈਂਡ ਵਰਕ ਦਾ ਪੀਸ ਆ ਜੀ।
ਗਲਾ ਚੱਕ ਲੈ, ਗਲਾ ਗਲਾ।
ਬੜਾ ਪੀਸ ਸੋਹਣਾ ਜੀ, ਬੜਾ ਪੀਸ ਸੁੰਦਰ ਆ ਜੀ। ਆ ਦੇਖੋ, ਸਾਡੇ ਰੁਚੀ ਭੈਣ ਜੀ ਦਿਖਾ ਰਹੇ ਸੂਟ ਤੁਹਾਨੂੰ, ਕਿੰਨਾ ਪਿਆਰਾ ਪੀਸ ਆ ਜੀ। ਲਿਆਓ ਜੀ, ਲਿਆਓ, ਲਿਆਓ, ਅੱਗੇ ਕਰੀਮ ਪੀਸ ਲਿਆਓ ਜੀ। ਆਹ ਦੇਖੋ।
ਲੋਕਾਂ ਦੇ ਸਿੰਗਲ ਹੈ।
ਆ ਦੇਖੋ ਗਰਮੀ ਦਾ ਲੁੱਕ, ਗਰਮੀ ਦੀ ਸ਼ਾਨਦਾਰ ਡਿਜ਼ਾਈਨਿੰਗ, ਕਿੰਨਾ ਪਿਆਰਾ ਕਲਰ ਆ, ਕਰੀਮ ਕਲਰ। ਵਾਹ ਜੀ ਵਾਹ। ਬਾਜੂ ਆ ਬੈਕ ਤੇ ਵੀ ਕਢਾਈ ਕੀਤੀ ਗਈ ਹੈ ਜੀ। ਬਾਜੂ ਵੀ ਬੜੇ ਭਾਰੇ ਬਣਾਏ ਗਏ ਆ ਜੀ। ਆ ਦੇਖੋ, ਆ ਬਾਜੂ ਬਣਾਏ ਗਏ ਆ ਜੀ। ਵੀਡੀਓ ਨੂੰ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। ਆ ਸੇਮ ਟੂ ਸੇਮ ਪੀਸ ਆ ਜੀ। ਆ ਸਲਵਾਰ ਦੀਆਂ ਮੂਹਰੀਆਂ ਬਣੀਆਂ ਹੋਈਆਂ, ਆ ਸਲਵਾਰ ਦੀਆਂ ਮੂਹਰੀਆਂ, ਆ ਕਮੀਜ਼। ਆ ਦੇਖੋ, ਇਸ ਤਰ੍ਹਾਂ ਹੀ ਸਲਵਾਰ ਦੀ ਮੂਹਰੀ, ਕਮੀਜ਼ ਤੇ ਬਾਜੂ ਤੇ ਦੁਪੱਟਾ। ਇਹ ਜਿੰਨੇ ਤੁਸੀਂ ਸੂਟ ਦੇਖ ਰਹੇ ਹੋ, 2500 ਲੈ ਕੇ 3500 ਰੁਪਏ ਦਰਮਿਆਨ ਤੱਕ ਆ ਜੀ। ਜੱਸੀ ਦੀ ਹੱਟੀ, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਬਸ ਪੇਜ ਨੂੰ ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰੋ।
ਅਰੇ ਖੋਲਤਾ ਪੂਰੀ ਗੱਲ।
ਬਸ ਵੀਡੀਓ ਸ਼ੇਅਰ ਕਰੀ ਚੱਲੋ ਜੀ, ਪੇਜ ਨੂੰ ਲਾਈਕ ਕਰੀ ਚੱਲੋ।
ਦੂਜਾ ਹੋਰ ਖੋਲ ਦੇ ਫਿਰ।
ਸਾਰੇ ਹੀ ਹੈਂਡ ਵਰਕ ਦੇ ਪੀਸ ਆ ਜੀ, ਸਾਰੇ ਬੜੇ ਸੁੰਦਰ ਪੀਸ ਆ ਜੀ। ਆ ਦੇਖੋ, ਲਗਭਗ 150, 200 ਪੀਸ ਆਇਆ ਜੀ, 200 ਪੀਸ ਆਇਆ ਲਗਭਗ। ਬਸ ਵੀਡੀਓ ਸ਼ੇਅਰ ਕਰੋ ਜੀ। ਬੜੇ ਸੋਹਣੇ ਸੋਹਣੇ ਪੀਸ ਆ ਜੀ।
ਦੇਖੋ ਕਿੰਨਾ ਸੋਹਣਾ।
ਬੜੇ ਪਿਆਰੇ ਪਿਆਰੇ ਪੀਸ ਆ, ਵਾਹ ਜੀ ਵਾਹ।
ਬਿਲਕੁਲ ਨਵਾਂ ਕੰਟਰਾਸਟ।
ਕਦੀ ਵੀ ਨਹੀਂ ਮਿਲਣਾ ਇਹ ਇੰਨਾ ਸੋਹਣਾ ਸੂਟ। ਕੰਮ ਦੇਖੋ ਹੈਂਡ ਵਰਕ ਦਾ ਹੋਇਆ ਹੋਇਆ, ਸਾਰੇ ਲਖਨਊ ਦੇ ਵਰਕ ਆ ਜੀ। ਆ ਦੇਖੋ, ਮਹਿੰਦੀ ਰੰਗ ਦੀ ਕਮੀਜ਼, ਬਲੈਕ ਰੰਗ ਦਾ ਦੁਪੱਟਾ। ਵਾਹ ਜੀ ਵਾਹ, ਕਮਾਲ ਹੋ ਗਈ, ਕਮਾਲ ਹੋ ਗਈ। ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡਾ। ਬਸ ਪੇਜ ਨੂੰ ਲਾਈਕ ਕਰੀ ਚੱਲੋ, ਵੀਡੀਓ ਨੂੰ ਸ਼ੇਅਰ ਕਰੀ ਚੱਲੋ। ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡਾ, ਪੰਜਾਬਣਾਂ ਦੀ ਸ਼ਾਨ, ਪੰਜਾਬੀਆਂ ਦੀ ਦੁਕਾਨ, ਕੱਪੜੇ ਦੀ ਹੋਲਸੇਲ ਦੀ ਦੁਕਾਨ। ਵਿਆਹ ਸ਼ਾਦੀ ਵਾਲੇ ਜਿਹੜੇ ਗਾਹਕ ਹੈ, ਉਹਨਾਂ ਦੀ ਸਪੈਸ਼ਲ ਆਫਰ ਹੈ ਜੀ। ਇਹ ਦੁਕਾਨ ਤੇ ਸਿਰਫ ਵਿਆਹ ਸ਼ਾਦੀ ਵਾਸਤੇ ਥੋਕ ਦੀ ਦੁਕਾਨ ਹੈ ਜੀ। ਕੋਈ ਇੱਕ ਅੱਧੇ ਸੂਟ ਵਾਲਾ ਚਾਹੇ ਸੰਪਰਕ ਕਰੋ, ਲੇਕਿਨ ਟਾਈਮ ਕੱਢ ਕੇ ਆਓ, ਕਿ ਜਦੋਂ ਵਿਆਹ ਸ਼ਾਦੀ ਦੇ ਗਾਹਕ ਬੈਠੇ ਆ, ਫਿਰ ਸਮਾਂ ਲੱਗ ਜਾਂਦਾ ਜੀ।
ਦੂਜਾ ਪੀਸ ਵਾਲੀ ਫਰੋਜੀ।
ਬੜਾ ਸੋਹਣਾ ਪੀਸ ਹੈ ਜੀ, ਬੜੇ ਸੋਹਣੇ ਪੀਸ ਆ ਜੀ, ਬੜੇ ਸ਼ਾਨਦਾਰ ਪੀਸ ਆ ਜੀ।
ਨਵਾਂ ਕੱਪੜਾ ਹੈਗਾ, ਟੈਬੀ ਸਿਲਕ ਜੀ।
ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡਾ। ਆ ਨਵਾਂ ਕੱਪੜਾ ਆਇਆ ਜੀ।
ਟੈਬੀ ਸਿਲਕ ਦਾ।
ਇੰਨੇ ਸੋਹਣੇ ਸੋਹਣੇ ਪੀਸ ਨਹੀਂ ਮਿਲਣੇ, ਮਿਲ ਸਾਰਾ ਕੁਝ ਜਾਊਗਾ ਜੀ। ਵਾਹ ਜੀ ਵਾਹ, ਵਾਹ ਜੀ ਵਾਹ, ਕਮਾਲ ਹੋਈ ਪਈ ਆ, ਕਮਾਲ ਹੋਈ ਪਈ ਆ। ਇਹ ਆ ਜੱਸੀ ਦੀ ਹੱਟੀ। ਕਰੋ ਪੇਜ ਨੂੰ ਲਾਈਕ ਅਤੇ ਸ਼ੇਅਰ। ਇੱਕ ਤੋਂ ਵੱਧ ਕੇ ਇੱਕ ਪੀਸ ਆ ਜੀ, ਬੜੇ ਸੁੰਦਰ ਪੀਸ ਆ ਜੀ। ਟੈਬੀ ਦਾ ਕੱਪੜਾ ਜੀ, ਨਵਾਂ ਬੇਸ ਆਇਆ, ਨਵਾਂ ਕੱਪੜਾ ਆਇਆ। ਬਸ ਵੀਡੀਓ ਨੂੰ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। ਬਸ ਵੀਡੀਓ ਇੱਥੇ ਇੱਕ ਸਮਾਪਤ ਕਰ ਰਹੇ ਹਾਂ ਕਿ 9 ਮਿੰਟ ਦੀ ਵੀਡੀਓ ਬਣ ਚੁੱਕੀ ਆ। ਡਿਜ਼ਾਈਨ ਤਾਂ ਦਿਖਾਉਣ ਵਾਸਤੇ ਹੋਰ ਬਹੁਤ ਹੈਗੇ ਆ, ਪਰ ਇੰਨਾ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਕੋਈ ਦੁਕਾਨ ਦੇ ਅੰਦਰ ਰਸ਼ ਵੀ ਹੋਣਾ ਸ਼ੁਰੂ ਹੋ ਗਿਆ ਜੀ। ਕੋਈ ਟਾਈਮ ਵੀ 11, 11:15 ਦਾ ਹੋ ਚੁੱਕਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡਾ। ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲੋ ਜੀ। ਜੱਸੀ ਦੀ ਹੱਟੀ, ਜੱਸੀ ਦੀ ਹੱਟੀ, ਜੱਸੀ ਦੀ ਹੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।